ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਇੱਕ ਹੋਰ ਮੇਰਾ ਨਵਾਂ ਵਲੌਗ। ਤੇ ਅੱਜ ਮੈਂ ਸੋਚਿਆ ਵੀ ਪੱਗੀ ਲਈ ਮੈਂ ਬਣਾ ਦੇਵਾਂ ਉਹ ਬੈਠਣ ਵਾਸਤੇ ਜਿਹੜਾ ਹੁੰਦਾ ਫਲਫੀ ਜਿਹਾ ਵੱਡਾ ਪਿੱਲੋ ਹੁੰਦਾ, ਉਹ ਬਣਾ ਦੇਵਾਂ, ਕਿਉਂਕਿ ਹੁਣ ਗਾਂਹ ਗਾਂਹ ਸਰਦੀ ਆ ਜਾਣੀ ਤੇ ਵੈਸੇ ਵੀ ਰਾਤ ਨੂੰ ਇਹ ਠੰਡ ਮੰਨਦੀ ਆ ਤੇ ਇਹਨੂੰ ਬਹੁਤ ਮੁਸ਼ਕਲ ਹੁੰਦੀ ਬੈਠਣ ਦੀ, ਫਿਰ ਸੋਫਿਆਂ 'ਤੇ ਚੜ੍ਹਨ ਦੀ ਕੋਸ਼ਿਸ਼ ਕਰਦੀ ਆ। ਤੇ ਤਾਂ ਕਰਕੇ ਮੈਂ ਸੋਚਿਆ ਵੀ ਮੈਂ ਇਹਦੇ ਲਈ ਬਣਾ ਦਾਂ। ਇਹ ਜੀ ਮੇਰੇ ਕੋਲ ਪਏ ਆ ਜੀ ਦੋ ਵੇਸਟ ਪਿੱਲੋ, ਵੇਸਟ ਵੀ ਨਹੀਂ ਕਿ ਠੀਕ ਆ, ਬਟ ਇਹਨੂੰ ਅਸੀਂ ਯੂਜ਼ ਜਿਹੜੇ ਉਹ ਇਹਨਾਂ ਨੂੰ ਨਹੀਂ ਕਰੀਦਾ। ਤੇ ਇਹ ਦੋ ਵੇਸਟ ਪਿੱਲੋ ਦਾ ਜੀ ਮੈਂ ਬਣਾਉਂਗੀ ਪੱਗੀ ਵਾਸਤੇ ਇੱਕ ਵੱਡਾ ਪਿੱਲੋ। ਇਹ ਮੈਂ ਚਾਦਰ ਕੱਢ ਲਈ ਆ ਇਹ ਵਾਲੀ, ਤੇ ਇਹਦੇ ਵਿੱਚ ਇਹਦਾ ਆਪਾਂ ਬਣਾਵਾਂਗੇ। ਤੇ ਹੁਣ ਮੈਂ ਜੀ ਕਰਦੀ ਹਾਂ ਸ਼ੁਰੂ, ਤੇ ਤੁਸੀਂ ਵੀ ਦੇਖਿਓ, ਤੁਸੀਂ ਵੀ ਘਰ ਦੇ ਵਿੱਚ ਵੇਸਟ ਜੇ ਤੁਹਾਡੇ ਘਰੇ ਜਾਨਵਰ ਰੱਖਿਆ, ਕੁੱਤਾ ਵਗੈਰਾ ਰੱਖਿਆ, ਤੇ ਘਰੇ ਹੀ ਇੱਦਾਂ ਦਾ ਬਣਾ ਸਕਦੇ ਆ। ਵੈਸੇ ਤਾਂ ਅਸੀਂ ਰੈਡੀਮੇਡ ਯੂਜ਼ ਕਰੀਦਾ, ਪਹਿਲਾਂ ਲੈ ਕੇ ਆਏ ਸੀਗੇ, ਉਹ ਕਾਫੀ ਸਾਲ ਕੱਟ ਗਿਆ, ਹੁਣ ਉਹ ਫਟ ਗਿਆ। ਤੇ ਮੈਂ ਕਿਹਾ ਮਨਵੀਰ ਔਨਲਾਈਨ ਮੰਗਵਾਵਾਂਗੇ ਵੀ ਪਹਿਲਾਂ ਮੈਂ ਜਿੰਨਾ ਚਿਰ ਨਹੀਂ ਆਉਂਦਾ ਤਾਂ ਫਿਰ ਮੈਂ ਔਨਲਾਈਨ ਤਾਂ ਨਹੀਂ, ਪੈਟ ਸ਼ੋਪ 'ਤੇ ਜਾਵਾਂਗੇ, ਉੱਥੋਂ ਲੈ ਕੇ ਆਵਾਂਗੇ। ਮਨਵੀਰ ਦੀ ਸਟੱਡੀ ਕਰਕੇ ਹੁਣ ਜਾ ਨਹੀਂ ਹੁੰਦਾ, ਫਿਰ ਜਦੋਂ ਜਾਵਾਂਗੇ ਕਿਤੇ ਲੈ ਆਵਾਂਗੇ। ਓਨਾ ਚਿਰ ਚਲੋ ਉਹਨੂੰ ਕੀ ਤਕਲੀਫ ਦੇਣੀ ਆ, ਹੁਣ ਬੁੜੀ ਹੋ ਗਈ ਆ ਉਹ ਵੀ ਪੱਗੀ ਵੀ। ਤੇ ਇਸ ਕਰਕੇ ਮੈਂ ਕਿਹਾ ਮੈਂ ਇਹਦਾ ਵੈਸੇ ਵੀ ਵੇਸਟ ਹੀ ਕਰਨੀ ਆ ਪਿੱਲੋ, ਤੇ ਮੈਂ ਪੱਗੀ ਵਾਸਤੇ ਜਿਹੜਾ ਉਹ ਬਣਾ ਦੇਵਾਂ ਇੱਕ ਵੱਡਾ ਪਿੱਲੋ ਬੈਠਣ ਨੂੰ। ਤੇ ਇੱਥੇ ਜੀ ਚਾਦਰ ਲਈ ਸੀ ਜੀ ਮੈਂ ਵਿਛਾ, ਤੇ ਇਹ ਮੈਂ ਜਿੰਨੀ ਮੈਨੂੰ ਚਾਹੀਦੀ ਆ ਉਹਨੂੰ ਕੀ ਕਹੀਦਾ ਚਾਦਰ ਓਨੀ ਆਪਾਂ ਕਟਿੰਗ ਕਰ ਲਾਂਗੇ। ਪਹਿਲਾਂ ਮੈਂ ਇੱਦਾਂ ਕੱਟਣ ਲੱਗੀ ਸੀ, ਫਿਰ ਮੈਂ ਕਿਹਾ ਨਹੀਂ ਦੂਜੇ ਤਰ੍ਹਾਂ ਕੱਟਦੀ, ਇੱਦਾਂ ਵੇਸਟ ਜ਼ਿਆਦਾ ਜਾਣੀ ਆ। ਫਿਰ ਜੀ ਆਪਾਂ ਇੱਦਾਂ ਅੱਧ ਵਿੱਚੋਂ ਦੀ ਵਿਛਾ ਕੇ ਜਿੰਨੀ ਚਾਦਰ ਚਾਹੀਦੀ ਸੀ ਓਨੀ ਆਪਾਂ ਕੱਟ ਕਰ ਲਾਂਗੇ, ਬਾਕੀ ਜਿਹੜੀ ਉਹ ਕਿਤੇ ਹੋਰ ਕੰਮ ਆ ਜੂਗੀ। ਮਸ਼ੀਨ ਢੱਕ ਲਿਆ ਕਰਾਂਗੇ ਉਹਨਾਂ, ਨਹੀਂ ਤਾਂ ਬਰਾਂਡੇ 'ਚ ਪਈ ਹੁੰਦੀ ਆ, ਉੱਤੋਂ ਢੱਕ ਦਿਆ ਕਰਾਂਗੇ। ਤੇ ਇਹ ਉਹਨੂੰ ਕੀ ਕਹਿੰਦਾ ਜਿੰਨੀ ਚਾਦਰ ਚਾਹੀਦੀ ਸੀ ਮੈਂ ਕੱਟ ਲਈ, ਤੇ ਬਾਕੀ ਇੰਨੀ ਜਿਹੜੀ ਸੀਗੀ ਇਹ ਬਚ ਗਈ ਸੀਗੀ। ਇਹ ਮੰਮੀ ਮੇਰੀ ਮਤਲਬ ਕਿ ਸੱਸ ਦੀਆਂ ਚਾਦਰਾਂ ਵਾ ਪੁਰਾਣੀਆਂ, ਵਿਛਾਈਆਂ ਤੇ ਇੰਨੀਆਂ ਹੈ ਨਹੀਂ, ਕਿਉਂਕਿ ਨਾ ਇਹ ਸਿੰਗਲ ਬੈੱਡ 'ਤੇ ਹੁੰਦੀ ਆ ਤੇ ਨਾ ਹੀ ਇਹ ਹੁੰਦੀ ਆ ਮੰਜੇ 'ਤੇ। ਤੇ ਇਸ ਕਰਕੇ ਮੈਂ ਸੋਚਿਆ ਚੱਲ ਇਹਦਾ ਅੱਜ ਰੀਯੂਜ਼ ਕਰਦੇ ਹਾਂ, ਨਾਲੇ ਪਿੱਲੋ ਦੋ ਪਏ ਆ, ਇਹਨਾਂ ਦਾ ਰੀਯੂਜ਼ ਕਰ ਲੈਂਦੇ ਹਾਂ, ਥੋੜ੍ਹਾ ਟਾਈਮ ਕੱਢ ਜੂਗੇ। ਤੇ ਇਹ ਜਿਹੜਾ ਜੀ ਆਪਾਂ ਗੁੱਥਲੀ ਬਣਾਉਣੀ ਆ, ਉਹਦਾ ਜਿਹੜੀ ਮੂੰਹ ਆ ਉਹਦੀ ਆਪਾਂ ਕਰ ਲਾਂਗੇ ਪਹਿਲਾਂ ਲੇੜੀ, ਤੇ ਉਹਦੀ ਲੇੜੀ ਕਰਕੇ ਫਿਰ ਆਪਾਂ ਜਿਹੜੇ ਤਿੰਨੇ ਪਾਸੇ ਆ ਉਹਨਾਂ 'ਤੇ ਸੀਨ ਲਾ ਕੇ ਆਪਸ ਵਿੱਚ ਜਿਹੜਾ ਉਹ ਅਟੈਚ ਕਰ ਦਾਂਗੇ। ਤੇ ਇਹ ਜੋ ਉਹਨੂੰ ਕੀ ਕਹੀਦਾ ਕਰ ਲੈਣ ਲੱਗੇ ਆ ਜੀ ਆਪਾਂ ਲੇੜੀ। ਪੱਗੀ ਸਾਡੀ ਨਾ ਬੜੀ ਉਹ ਗਿੱਝੀ ਹੋਈ ਹੈ, ਜਿਹਨੂੰ ਕਹਿ ਦੋ ਆਰਾਮ ਪ੍ਰਸਤ ਜੀ ਜ਼ਿੰਦਗੀ, ਤੇ ਕਿਉਂਕਿ ਤੇ ਪਿਆਰ ਜੀ ਨਾਲ ਰੱਖੀ ਹੋਈ ਹੈ, ਤਾਂ ਕਰਕੇ ਨਾ ਕੱਲ੍ਹ ਦੀ ਇਹਨੂੰ ਠੰਡ, ਅਸੀਂ ਏਸੀ ਚਲਾਈਦਾ ਪਰ ਇਹਨੂੰ ਏਸੀ 'ਚ ਹੁਣ ਠੰਡ ਲੱਗਦੀ ਆ।
ਦੋ ਕੁ ਦਿਨ ਹੋ ਗਏ ਵੀ ਸੋਫੇ ਦੀ ਕੁਰਸੀ 'ਤੇ ਇੱਕ 'ਤੇ ਸੌਂ ਜਾਂਦੀ ਸੀ, ਤਾਂ ਹੀ ਮੈਂ ਸੋਫੇ ਦੇ ਕਵਰ ਧੋਤੇ ਸੀ, ਗੰਦੇ ਹੋ ਗਏ ਸੀਗੇ। ਤੇ ਮੈਂ ਕਿਹਾ ਹੁਣ ਅੱਜ ਕਵਰ ਵੀ ਮੈਂ ਉਹ ਸੁੱਕੇ ਹੋਏ ਚੜ੍ਹਾ ਦੇਣੇ ਆ ਕੁਰਸੀਆਂ 'ਤੇ, ਫਿਰ ਨਹੀਂ ਇਹਨੂੰ ਬਹਿਣ ਦੇਣਾ ਉਹਨਾਂ 'ਤੇ। ਇਸ ਕਰਕੇ ਮੈਂ ਕਿਹਾ ਇਹਦਾ ਕੰਫਰਟ ਜ਼ੋਨ ਜਿਹਾ ਜਿਹੜਾ ਉਹ ਬਣਿਆ ਰਵੇ, ਤੇ ਉਹਦੇ ਵਾਸਤੇ ਮੈਂ ਇਹਦਾ ਜਿਹੜਾ ਗੱਦਾ ਜਿਹਾ ਉਹ ਬਣਾ ਹੀ ਦੇਵਾਂ, ਕਿਉਂਕਿ ਹੁਣ ਇਹ ਵੀ ਬਜ਼ੁਰਗ ਹੋ ਗਈ ਆ, ਇਹਨੂੰ ਵੀ ਉਹ ਚੈਨ ਜਿਹੀ ਨਹੀਂ ਆਉਂਦੀ ਜਿੰਨਾ ਚਿਰ ਨਰਮ ਜਿਹੀ ਜਗ੍ਹਾ ਨਾ ਹੋਵੇ। ਤੇ ਇਸ ਕਰਕੇ ਉਹਨੂੰ ਕੀ ਕਹੀਦਾ, ਆਪਾਂ ਅੱਜ ਪਗੀ ਦੇ ਹੀ ਕੰਮ ਕਰਨ ਡਏ ਆ, ਇੱਕ ਦੋ ਦਿਨ ਹੋ ਗਏ ਸਾਰੇ। ਹਜੇ ਜਦੋਂ ਫੁੱਲ ਸਰਦੀਆਂ ਆ ਗਈਆਂ, ਉਦੋਂ ਇਹਦੇ ਇੰਨੇ ਕੰਮ ਹੁੰਦੇ ਆ, ਕਹਿਣਾ ਤਾਂ ਹੈ ਇੱਕ ਕੁੱਤਾ ਹੀ ਰੱਖਿਆ ਵਾ, ਪਰ ਇੰਨੇ ਕੰਮ ਹੁੰਦੇ ਆ ਨਾ ਇਹਦੇ, ਕਿਉਂਕਿ ਅਸੀਂ ਇੱਦਾਂ ਨਹੀਂ ਨਾ ਰੱਖਿਆ, ਤਕਰੀਬਨ ਸਾਡੇ ਵਿੱਚ ਹੀ ਰਹਿੰਦੀ ਆ। ਇਹ ਨਹੀਂ ਵੀ ਇਹ ਵਿਹੜੇ 'ਚ ਰਹਿੰਦੀ ਆ ਜਾਂ ਕੋਠੇ 'ਤੇ ਰਹਿੰਦੀ, ਇੱਦਾਂ ਨਹੀਂ, ਸਾਡੇ ਨਾਲ ਹੀ ਰਹਿੰਦੀ ਆ। ਸਿਆਲਾਂ ਵਿੱਚ ਵੀ ਜਿੱਥੇ ਅਸੀਂ ਸੁੱਤੇ ਹਾਂ, ਉੱਥੇ ਹੀ ਇਹਦਾ ਮੰਜਾ ਸਾਡੇ ਲਾਗੇ ਡਾਹਿਆ ਹੁੰਦਾ ਅਸੀਂ। ਜੇ ਮੰਜਾ ਨਹੀਂ ਤਾਂ ਅਸੀਂ ਕੁਰਸੀ ਉੱਤੇ, ਜ਼ਿਆਦਾਤਰ ਇਹ ਕੁਰਸੀ 'ਤੇ ਹੀ ਬਹਿਣਾ ਪਸੰਦ ਕਰਦੀ ਆ, ਕਿਉਂਕਿ ਉੱਥੇ ਇਕੱਠੀ ਜਿਹੀ ਹੋ ਕੇ ਬਹਿ ਜਾਂਦੀ ਆ। ਇਹਦਾ ਟੈਂਟ ਹੁੰਦਾ ਸੀ, ਉਹ ਫਟ ਗਿਆ, ਹੁਣ ਦੇਖਦੇ ਉਹ ਵੀ ਨਵਾਂ ਲਿਆਵਾਂਗੇ ਸਰਦੀਆਂ ਵਾਸਤੇ। ਤੇ ਗੁੱਥਲੀ ਜਿਹੜੀ ਮੈਂ ਬਣਾ ਲਈ ਸੀ, ਤਾਂ ਹੁਣ ਮੈਂ ਉਹਨੂੰ ਕੀ ਕਹੀਦਾ, ਦੋਨੇ ਪਿੱਲੋਜ਼ ਜਿਹੜੇ ਆ ਉਹਨਾਂ ਦਾ ਮੂੰਹ ਕੱਟ ਕੇ ਤੇ ਇਹਦੇ ਵਿੱਚ ਉਹ ਜਿਹੜਾ ਰੂੰ ਜਿਹਾ ਸੀ ਉਹ ਪਾ ਦੂੰਗੀ। ਤੇ ਇਹ ਜੀ ਉਹਨੂੰ ਕੀ ਕਹੀਦਾ ਰੂੰ, ਇਹ ਮੈਂ ਪਿੱਲੋ ਦਾ ਮੂੰਹ ਜਿਹੜਾ ਉਹ ਕੱਟ ਦਿੱਤਾ। ਮਨਵੀਰ ਚਲੇ ਜਾਂਦਾ ਪੜ੍ਹਨ, ਮੈਨੂੰ ਵੀ ਚੈਨ ਨਹੀਂ ਆਉਂਦੀ। ਮੇਰਾ ਮਨ ਕਰਦਾ ਰਹਿੰਦਾ ਮੈਂ ਕੋਈ ਨਾ ਕੋਈ ਕੰਮ ਕਰਦੀ ਰਿਹਾ ਕਰਾਂ, ਜਿੰਨਾ ਚਿਰ ਉਹਨੇ ਆਉਣਾ ਨਹੀਂ, ਬਿਜ਼ੀ ਰਵਾਂ। ਇਸ ਕਰਕੇ ਮੈਂ ਉਹਨੂੰ ਕੀ ਕਹੀਦਾ ਤਕਰੀਬਨ ਲੱਗੀ ਰਹਿੰਦੀ ਹਾਂ। ਤੇ ਇਹ ਮੈਂ ਫਿਰ ਉਹਨੂੰ ਕੀ ਕਹੀਦਾ, ਇਹ ਮੇਰੀ ਤਾਂ ਅੰਬਰੇਲਾ ਮਸ਼ੀਨ ਹੀ ਪਤਾ ਨਹੀਂ ਉਹਦੇ ਕਿੰਨੇ ਸੰਜੋਗ ਢਿੱਲੇ ਆ, ਸੋਚ ਸੋਚ ਕੇ ਫਿਰ ਬਹਿ ਜਾਂਦੀ ਹਾਂ, ਲੈ ਆ ਲੈ ਆ, ਕਿਉਂਕਿ ਮੈਨੂੰ ਸਟਿਚਿੰਗ ਦਾ ਸ਼ੌਂਕ ਬਹੁਤ ਆ। ਮੇਰਾ ਮਨ ਕਰਦਾ ਰਹਿੰਦਾ ਮੈਂ ਕੁਛ ਨਾ ਕੁਛ ਸਟਿਚ ਜਿਹੜਾ ਕਰਦੀ ਰਵਾਂ, ਆਪਣੇ ਸੂਟ ਸਾਟ ਸਿਆਲਾਂ ਦੇ ਲੈ ਲਾਂ, ਉਹ ਸਟਿਚ ਕਰ ਲਾਂ, ਪਰ ਉਹ ਪਤਾ ਨਹੀਂ ਕਦੋਂ ਸੰਜੋਗ ਬਣਨੇ ਅੰਬਰੇਲਾ ਮਸ਼ੀਨ ਆਉਣ ਦੇ। ਜਦੋਂ ਆਊਗੀ ਉਦੋਂ ਹੀ ਮੈਂ ਸਟਿਚਿੰਗ ਜਿਹੜੇ ਆਪਣੇ ਸਰਦੀਆਂ ਦੇ ਸੂਟ ਵੀ ਸਟਿਚ ਕਰਨੇ ਸ਼ੁਰੂ ਕਰੂੰਗੀ। ਇਹ ਹੁਣ ਮੈਂ ਇਹਦਾ ਉੱਪਰ ਜਿਹੜੀ ਆ ਮੂੰਹ ਆ ਇੱਥੇ ਸੀਨ ਲਾ ਕੇ ਤੇ ਇਹਦਾ ਮੂੰਹ ਜਿਹੜਾ ਵਾ ਉਹ ਮੈਂ ਕਰ ਦੂੰਗੀ ਬੰਦ। ਜਦੋਂ ਛੋਟੇ ਹੁੰਦੇ ਉਹਨੂੰ ਕੀ ਕਹੀਦਾ, ਰਜਾਈਆਂ ਵਗੈਰਾ ਉਹ ਭਰਵਾਉਂਦੇ ਹੁੰਦੇ ਸੀਗੇ ਤੇ ਉਦੋਂ ਸਾਡੇ ਉੱਥੇ ਡੇਰੇ ਹੀ ਆ ਜਾਂਦੇ ਹੁੰਦੇ ਸੀ ਤੇ ਉਹਨਾਂ ਰਜਾਈਆਂ ਦਾ ਰੂੰ ਸਹੀ ਕਰਨ ਨੂੰ ਡੰਡੇ ਮਾਰ ਮਾਰ ਕੇ ਸਹੀ ਕਰੀਦਾ ਸੀ। ਮੇਰੇ ਵਿਆਹ ਤੋਂ ਬਾਅਦ ਵਿੱਚ ਵੀ ਇੱਥੇ ਘਰੇ ਇੱਕ ਦੋ ਵਾਰੀ ਉਹ ਬੰਦੇ ਸੱਦੇ ਜਿਹੜੇ ਰਜਾਈਆਂ ਭਰਦੇ ਹੁੰਦੇ ਆ, ਜਾਂ ਆਂਟੀ ਨਾਲ ਇੱਕ ਵਾਰੀ ਭਰਵਾਈਆਂ ਸੀ ਤੇ ਬਾਅਦ ਵਿੱਚ ਉਹ ਕੁੱਟ-ਕੁੱਟ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਰੂੰ ਸਿੱਧਾ ਕਰਕੇ, ਸਹੀ ਕਰਕੇ ਇੱਕ ਸਾਰ ਤੇ ਫਿਰ ਨਗੰਦਦੇ ਹੁੰਦੇ ਸੀਗੇ। ਹੁਣ ਤਾਂ ਇੱਦਾਂ ਦੇ ਕੰਮ ਜਿਹੜੇ ਉਹ ਕੋਈ ਕਰਦਾ ਹੀ ਨਹੀਂ, ਸਾਰਾ ਕੁਛ ਰੈਡੀਮੇਡ ਆ ਜਾਂਦਾ। ਤੇ ਇਹ ਪਗੀ ਦੇਖਣ 'ਤੇ ਹੀ ਸੀ ਪਹਿਲਾਂ ਬੜੇ ਧਿਆਨ ਨਾਲ, ਇਹ ਕੀ ਚੀਜ਼ ਆ ਵੀ ਮੈਂ ਇਹਦੇ ਉੱਤੇ ਬੈਠ ਜਾਵਾਂ। ਤਾਂ ਇੱਥੇ ਜੀ ਮੈਂ ਕਿਹਾ ਇਹਨੂੰ ਮੈਂ ਚੰਗੀ ਤਰ੍ਹਾਂ ਇੱਕ ਵਾਰੀ ਕੁੱਟ ਲਵਾਂ। ਪਗੀ ਦੇਖਦੀ ਸੀ ਵੀ ਇਹ ਕੀ ਕਰੀ ਜਾਣ ਡਈ ਆ। ਤੇ ਮੈਂ ਚੰਗੀ ਤਰ੍ਹਾਂ ਉਹਨੂੰ ਕੀ ਕਹੀਦਾ ਕੁੱਟ ਕੇ ਮੈਂ ਥੋੜ੍ਹਾ ਜਿਹਾ ਫਿਰ ਇਹਦਾ ਮੂੰਹ ਜਿਹੜਾ ਲੇੜੀ ਕੀਤੀ ਸੀ ਪਾੜਿਆ, ਮੈਂ ਕਿਹਾ ਹੱਥ ਦੇ ਨਾਲ ਖੂੰਜਿਆਂ ਖਾਂਜਿਆਂ ਦੇ ਵਿੱਚ ਮੈਂ ਰੂੰ ਜਿਹੜਾ ਉਹ ਭਰ ਦੇਵਾਂ। ਤੇ ਬਾਅਦ ਵਿੱਚ ਜਿਹੜਾ ਥੋੜ੍ਹਾ ਬਹੁਤਾ ਉੱਚਾ ਨੀਵਾਂ ਜਿਹਾ ਰਹਿ ਗਿਆ, ਉਹ ਤਾਂ ਪਗੀ ਨੇ ਆਪੇ ਹੀ ਬੈਠ ਬੈਠ ਕੇ ਠੀਕ ਕਰ ਦੇਣਾ ਇੱਕ ਸਾਰ।
ہن وی میں جدوں وائس ਓਵਰ ਕਰਨ ਡਈ ਆ ਤੇ ਪੱਗੀ ਗੱਦੇ ਉੱਤੇ ਐਨ ਚੈਨ ਨਾਲ ਸੁੱਤੀ ਪਈ, ਘਰਾੜੇ ਮਾਰਨ ਡਈ ਆ। ਨਹੀਂ ਤੇ ਇੱਧਰ ਉੱਧਰ ਦੇਖਦੀ ਰਹਿੰਦੀ ਹੁੰਦੀ ਸੀਗੀ, ਮੈਂ ਕਿਹੜੇ ਸੋਫੇ ਤੇ ਚੜ੍ਹ ਕੇ ਉਹਨੂੰ ਕੀ ਕਹੀਦਾ ਬੈਠਾਂ। ਤੇ ਲਓ ਜੀ, ਇਹ ਫੇਰ ਆਪਾਂ ਇਹਦੀ ਚੰਗੀ ਤਰ੍ਹਾਂ ਮਾਂਜੀ ਲਾ ਲਈ ਸੀ, ਕੁੱਟ ਲਿਆ ਸੀ ਇਹਨੂੰ। ਪਹਿਲਾਂ ਇੱਦਾਂ ਬੁੜੀਆਂ ਨਿਆਣਿਆਂ ਨੂੰ ਵੀ ਕੁੱਟ ਦਿੰਦੀਆਂ ਹੁੰਦੀਆਂ ਸੀਗੀਆਂ ਲੈ ਕੇ ਇਹ ਸੋਟੀ, ਹੁਣ ਤਾਂ ਨਿਆਣੇ ਛਿੱਤਰ ਖਾਂਦੇ ਹੀ ਨਹੀਂ। ਤੇ ਪਹਿਲਾਂ ਬਥੇਰੀ ਕੁੱਟ ਪੈਂਦੀ ਰਹੀ ਆ। ਤੇ ਹੁਣ ਇਹਦਾ ਜਿਹੜਾ ਮੂੰਹ ਸੀਗਾ, ਜਿੰਨਾ ਕੁ ਆਪਾਂ ਉਧੇੜਿਆ ਸੀ ਮੈਂ ਵੱਡੀ ਸੂਈ ਨਾਲ, ਜਿਹਨੂੰ ਕੀ ਕਹਿ ਦਿੰਦੇ ਆ ਗਦੂਈ, ਤੇ ਇਹਦਾ ਚੌੜਾ ਧਾਗਾ ਕਰਕੇ ਤੇ ਫਿਰ ਮੈਂ ਜੀ ਇਹਦਾ ਸੀਨ ਲਾਉਂਗੀ ਮੂੰਹ। ਤੇ ਮੈਂ ਨਾਲੋਂ ਨਾਲ ਉਦੋਂ ਗੱਲਾਂ ਕਰਨ ਡਈ ਸੀ, ਪਰ ਫਿਰ ਮੈਂ ਵੌਇਸ ਓਵਰ ਕਰ ਦਿੱਤਾ ਤੇ ਇਸ ਕਰਕੇ ਮੈਂ ਉਹ <laughs> ਬੋਲਣ ਡਈ ਹਾਂ। ਤੇ ਅੱਜ ਤਾਂ ਵੌਇਸ ਓਵਰ ਕਰਨ ਲੱਗਿਆਂ ਇੰਨੇ ਫੋਨ ਆਏ ਵਿੱਚ, ਤੇ ਦੋ ਤਿੰਨ ਵਾਰੀ ਉਹਨੂੰ ਕੀ ਕਹੀਦਾ, ਮੈਂ ਵਿੱਚ ਮੈਨੂੰ ਰੋਕਣੀ ਪਈ ਆਪਣੀ ਉਹ ਰਿਕਾਰਡਿੰਗ। ਤੇ ਇਹ ਜੀ ਆਪਾਂ ਨੂੰ ਕੀ ਕਹੀਦਾ, ਜਿਹੜਾ ਮੂੰਹ ਸੀਗਾ ਉਹ ਹੁਣ ਲਵਾਂਗੇ ਸੀ। ਲਓ ਜੀ, ਸੀਂਤਾ ਗਿਆ ਮੂੰਹ ਤੇ ਆਪਾਂ ਲਾ ਦਾਂਗੇ ਇਹਦੇ ਉੱਤੇ ਟਾਂਕਾ, ਤਾਂ ਜੋ ਇਹ ਖੁੱਲ੍ਹੇ ਨਾ ਤੇ ਖੁੱਲ੍ਹ ਕੇ ਮਤਲਬ ਕਿ ਰੂੰ ਜਿਹੜਾ ਬਾਹਰ ਨਾ ਨਿਕਲੇ। ਲਓ ਜੀ, ਬਣ ਗਿਆ ਪੱਗੀ ਦਾ ਗੱਦਾ, ਉਹ ਵੀ ਘੈਂਟ ਸ਼ੈਂਟ ਰੈੱਡ ਰੈੱਡ ਪਿੰਕ ਪਿੰਕ ਗੱਦਾ ਪੱਗੀ ਦਾ। ਤੇ ਹੁਣ ਆਪਾਂ ਜਿਹੜਾ ਕੂੜਾ ਕਰਕਟ ਸੀ ਇਹ ਸਿੱਟ ਆਈਏ ਬਾਹਰ, ਤਾਂ ਪੱਗੀ ਨੂੰ ਲੈ ਆਈਏ ਆਪਾਂ ਅੰਦਰ। ਦੇਖਦੇ ਹਾਂ ਪੱਗੀ ਕੀ ਫੀਲਿੰਗ ਹੈ ਉਹਦੀ ਜਾਂ ਕੀ ਰਿਵਿਊ ਆ ਉਹਦਾ, ਗੱਦੇ ਨੂੰ ਦੇਖ ਕੇ ਕੀ ਕਰਦੀ ਹੈ ਇਹੋ। ਤੇ ਇਹ ਬਹਿੰਦੀ ਨਹੀਂ ਸੀ, ਬੜੇ ਧਿਆਨ ਨਾਲ ਦੇਖੀ ਜਾਂਦੀ ਸੀ ਕੀ ਆ। ਹੁਣ ਵੀ ਦੇਖਿਓ, ਇਹਨੇ ਅੱਖਾਂ ਕੱਢ ਕੇ ਮੇਰੇ ਵੱਲ ਦੇਖੀ ਜਾਣਾ ਵੀ ਕੀ ਹੈ। ਬਹਿਣਾ ਨਹੀਂ ਇਹਨੇ, ਬੜੀ ਔਖੀ ਬਈ ਸੀਗੀ, ਬਸ ਉਹਨਾਂ ਨਾਲ ਲੜਦੀ ਭਿੜਦੀ ਰਹੀ, ਪਰ ਉੱਪਰ ਨਹੀਂ ਬੈਠੀ। ਤੇ ਹੁਣ ਵੀ ਮੇਰੇ ਵੱਲ ਦੇਖੀ ਜਾਂਦੀ ਕਿੰਨੇ ਧਿਆਨ ਨਾਲ ਵੀ ਮੈਂ ਬੈਠ ਜਾਂ ਇੱਥੇ ਕਿ ਨਾ ਬੈਠਾਂ, ਕੀ ਕਰਾਂ। ਭਿੰਡੀ ਤੋਰੀ ਜੀ, ਦੇਖਿਓ ਲੜਾਕੀ। ਲੱਗ ਪਈ ਉਹਨੂੰ ਸੁੰਘਣ। ਦੇਖੋ, ਦੇਖੋ ਮਸਤੀ ਇਹਦੀ ਮਸਤੀ। ਦੇਖ, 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 ਦੇਖ। ਪਹਿਲਾਂ ਇਹਨਾਂ ਲੜੂ ਭਿੜੂਗੀ, ਫੇਰ ਇੱਥੇ ਬੈਠੂਗੀ। ਦੇਖ, ਦੇਖ। ਇਹ ਪਸੰਦ ਹੈ ਇਹਨੂੰ। ਬੈਠ ਜਾਓ ਮੈਡਮ ਜੀ। ਲਓ ਜੀ, ਬੈਠ ਗਈ ਮੋਟੋ। ਅਜੇ ਪੂਰੀ ਤਰ੍ਹਾਂ ਨਹੀਂ ਬੈਠੀ, ਅੱਧੇ ਤੇ ਬੈਠੀ ਆ। ਤੇਰਾ ਹੀ ਆ, ਬੈਠ ਜਾ ਇਹਦੇ ਉੱਤੇ। ਬੈਠੀ ਤਾਂ ਹੋਈ ਆ ਮੈਡਮ ਜੀ, ਲੜਾਕੀ ਮੈਡਮ। ਬਾਏ ਕਰ ਦੇ ਬੱਗੂ। ਚਲੋ ਜੀ, ਤੇ ਇਹਦੇ ਨਾਲ ਹੀ ਕਰਦੇ ਆਂ ਐਸੇ ਵਲੌਗ the we and. Please ਜਿਹਨਾਂ ਜਿਹਨਾਂ ਨੂੰ ਮੇਰੇ ਵਲੌਗ ਪਸੰਦ ਆ, ਮੇਰਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਉਹ ਦੇਖੋ ਭੌਂਕਦੀ ਆ, ਕੁਝ ਕਹਿੰਦੀ ਆ ਮੈਨੂੰ। ਦੇਖੋ।
Thank you ਕਹਿੰਨੀ ਆ? Thank you ਕਹਿੰਨੀ ਆ? Thank you ਕਹਿੰਨੀ ਜਾਂ ਲੜਦੀ ਆ? Tell me. ਤੇ ਜਿਨ੍ਹਾਂ ਜਿਨ੍ਹਾਂ ਨੇ ਮੇਰੇ ਵਲੌਗਸ ਲਾਈਕ ਆ, ਪਲੀਜ਼ ਮੇਰਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਬਾਏ ਬਾਏ ਸਾਰਿਆਂ ਨੂੰ। ਤੇ ਜਿਹਨੂੰ ਜਿਹਨੂੰ ਇਸ ਬੁੱਲੂ ਨੂੰ ਦੇਖਣਾ ਵੀ ਪਸੰਦ ਆ, ਉਹ ਵੀ ਸਾਡਾ ਚੈਨਲ ਜ਼ਰੂਰ ਲਾਈਕ ਕਰੇ। ਦੇਖੋ, ਸੁੰਘਦੀ ਪਈ ਆ, ਪਸੰਦ ਆ, ਹੁਣ ਬੈਠਿਆ ਕਰੂਗੀ ਇਹਦੇ ਉੱਤੇ। ਬੜੀ ਹੈ ਨਾ ਨਰਮ ਜਿਹੀ ਜਗ੍ਹਾ ਲੱਭਦੀ ਰਹਿੰਦੀ ਆ, ਸ਼ਾਇਦ ਬੁੱਢੀ ਹੋ ਗਈ ਕਰਕੇ ਨਾ। ਇਹ ਆ ਦੇਖ, ਹਾਂ, ਬੈਠ ਗਿਆ, ਉੱਠ ਵੀ ਗਈ। ਚੀਜ਼ੀਆਂ ਲੱਭਦੀ ਫਿਰਦੀ, ਚੀਜ਼ੀਆਂ ਬਸ। ਅੱਜ ਜਾਣਾ ਗਰੋਸਰੀ ਲੈਣ, ਤੇਰਾ ਵੀ ਸਾਰਾ ਸਮਾਨ ਲੈ ਕੇ ਆਉਣੇ ਆ। ਓਕੇ ਜੀ, ਬਾਏ ਬਾਏ ਸਾਰਿਆਂ ਨੂੰ।